Audio Jungle. Audio Jungle. Audio Jungle. Audio Jungle.
Gurjeet Singh Mehra ਲੁਧਿਆਣੇ ਤੋਂ। ਤੇ ਅਸੀਂ ਅੱਜ ਦਿਲਾਵਰ ਖਾਨ ਜੀ, ਚੇਅਰਮੈਨ OBC ਦੇ, ਉਹਨਾਂ ਦੇ ਘਰ ਵਿਖੇ ਮੰਨ ਲਓ ਗ੍ਰਹਿ ਵਿਖੇ ਇਕੱਠੇ ਹੋਏ ਹਾਂ ਅੱਜ ਅਸੀਂ। ਸਾਡੀ ਜਿਹੜੀ ਮਹਿਰਾ ਸਮਾਜ ਬਰਾਦਰੀ ਹੈ, ਅਸੀਂ ਕਾਫੀ ਲੰਮੇ ਸਮੇਂ ਤੋਂ, 75 ਸਾਲਾਂ ਤੋਂ ਆਪਣੇ ਪਿੰਡੇ ਤੇ ਜਿਹੜਾ ਸੰਤਾਪ ਹੰਢਾ ਰਹੇ ਸੀ। ਸਾਨੂੰ ਕਿਸੇ ਨੇ ਕੋਈ ਇਨਸਾਫ ਨਹੀਂ ਦਿੱਤਾ, ਕਿਸੇ ਨੇ ਸਾਡੀ ਬਾਂਹ ਨਹੀਂ ਫੜੀ। ਜਿਹੜਾ ਕਿ ਇਹਨਾਂ ਨੇ ਅੱਜ ਦਿਲਾਵਰ ਖਾਨ ਜੀ ਨੇ ਸਾਨੂੰ ਵਿਸ਼ਵਾਸ ਦਵਾਇਆ ਤੇ ਨਾਲੇ ਵੀ ਕਿਹਾ ਵੀ ਜਿਹੜਾ ਵੀ ਤੁਹਾਡੇ ਨਾਲ ਅੱਜ ਤੱਕ ਨਹੀਂ ਇਨਸਾਫ ਤੁਹਾਡੇ ਨਾਲ ਹੋਇਆ, ਤੁਹਾਡੇ ਹੱਕਾਂ ਦੀ ਰਾਖੀ ਹੈ ਜਿਹੜੀ ਉਹ ਅਸੀਂ ਕਰਾਂਗੇ। ਤੇ ਨਾਲੇ ਅੱਜ ਮੈਨੂੰ ਪੰਜਾਬ ਦਾ ਅੱਜ ਜਨਰਲ ਸੈਕਟਰੀ ਦਾ ਅਹੁਦਾ ਵੀ ਮੈਨੂੰ ਇਹਨਾਂ ਨੇ ਦਿੱਤਾ ਵੀ ਜਿਹੜੀ ਵੀ ਸੇਵਾ ਇਹਨਾਂ ਨੇ ਮੈਨੂੰ ਕਿਹਾ ਵੀ ਲਾਈ ਆ, ਸਾਰੇ ਜਿੰਨੇ ਵੀ ਸਮਾਜ ਆ, ਸਾਰੇ ਇਕੱਠੇ ਹੋ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਰਾਹੁਲ ਗਾਂਧੀ ਜੀ ਨੂੰ ਸੁਨੇਹਾ ਦਈਏ ਕਿ ਉਹਨਾਂ ਨੂੰ ਬੇਨਤੀ ਕਰੀਏ ਕਿ ਇੱਕ ਇਨਸਾਫ ਰੈਲੀ ਪੰਜਾਬ ਦੇ ਵਿੱਚ ਲੈ ਕੇ ਆਉਣ ਤੇ ਸਾਡੇ ਜਿਹੜੇ ਹੱਕਾਂ ਦੀ ਰਾਖੀ ਕੀਤੀ ਜਾਵੇ ਤੇ ਸਾਨੂੰ ਸਾਡੇ ਹੱਕ ਦਵਾਏ ਜਾਣ।
ਮੈਂ ਰਾਜ ਮਹਿਰਾ ਲੁਧਿਆਣੇ ਤੋਂ। ਅੱਜ ਅਸੀਂ ਸਾਰੇ ਬਿੱਕਰ ਸਿੰਘ ਜੀ ਮਹਿਰਾ, ਉਹਨਾਂ ਦੀ ਰਹਿਨੁਮਾਈ ਦੇ ਅਗਵਾਈ ਹੇਠ ਅੱਜ ਅਸੀਂ ਪੰਜਾਬ ਦੇ ਚੇਅਰਮੈਨ ਦਿਲਾਵਰ ਖਾਨ ਜੀ ਨੂੰ ਮਿਲੇ ਹਾਂ, ਜਿਨ੍ਹਾਂ ਨੇ ਸਾਡੀ ਅੱਜ ਮੀਟਿੰਗ ਦੇ ਵਿੱਚ ਬਹੁਤ ਅੱਛੀਆਂ ਗੱਲਾਂ ਦੱਸੀਆਂ, ਜੋ ਕਿ ਸਾਨੂੰ 75 ਸਾਲਾਂ 'ਚ ਨਹੀਂ ਕੁਛ ਮਿਲ ਸਕਿਆ। ਤਾਂ ਅਸੀਂ ਉਹਦੀ ਆਵਾਜ਼ ਸਾਡੀ ਜਿਹੜੀ ਹੈ ਇਸ ਵੇਲੇ ਇਮਰਾਨ ਖਾਨ ਜੀ ਉਹ ਪਾਰਲੀਮੈਂਟ ਵਿੱਚ ਉਠਾ ਰਹੇ ਆ, ਪ੍ਰਤਾਪਗੜ੍ਹੀਆ ਜੀ, ਇਮਰਾਨ ਖਾਨ ਪ੍ਰਤਾਪਗੜ੍ਹੀਆ ਜੀ ਆਵਾਜ਼ ਨੂੰ ਸਾਡੇ ਨੂੰ ਬੁਲੰਦ ਕਰ ਰਹੇ ਆ। ਤੇ ਅਸੀਂ ਹੁਣ ਇਹੀ ਬੇਨਤੀ ਕਰਾਂਗੇ ਕਿ ਜੋ ਸਾਡੇ ਪਿਛਲੇ ਸਾਡੀਆਂ ਛੋਟੀਆਂ ਜਾਤਾਂ ਜਿਹੜੀਆਂ ਸੀ, ਜਿੱਦਾਂ ਮਹਿਰਾ ਹੋ ਗਏ, ਕੁਹਾਰ ਹੋ ਗਏ, ਕ੍ਰਿਸਚਨ ਹੋ ਗਏ ਔਰ ਮੁਸਲਮ ਜਿਹੜੇ ਆ, ਇਹਨਾਂ ਸਾਰਿਆਂ ਨੂੰ ਨਾਲ ਲੈ ਕੇ ਤੇ ਇਹਨਾਂ ਨੂੰ ਅਸੀਂ ਚੱਲਾਂਗੇ। ਅੱਜ ਮੈਨੂੰ ਪੰਜਾਬ ਦਾ ਜਿਹੜਾ ਸੈਕਟਰੀ ਹੈ, ਉਹਦਾ ਅਹੁਦਾ ਦਿੱਤਾ। ਮੈਂ ਤਨ ਮਨ ਨਾਲ ਇਹ ਜਿਹੜੀ ਸੇਵਾ ਵਾ ਨਿਭਾਵਾਂਗਾ। Thank you.
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਮੈਂ ਬਿੱਕਰ ਸਿੰਘ ਮਹਿਰਾ, ਆਲ ਇੰਡੀਆ ਮਹਿਰਾ ਕਸ਼ਯਪ ਕੁਹਾਰ ਵੈਲਫੇਅਰ ਸੁਸਾਇਟੀ ਦਾ ਰਾਸ਼ਟਰੀ ਅਧਿਅਕਸ਼। ਅਸੀਂ ਅੱਜ ਪੰਜਾਬ ਮਿਨੋਰਟੀ ਸੈੱਲ ਦੇ ਡਿਪਾਰਟਮੈਂਟ ਦੇ ਚੇਅਰਮੈਨ ਚੌਧਰੀ ਦਿਲਾਵਰ ਖਾਨ ਮੁਹੰਮਦ ਖਾਨ ਜੀ ਦੇ ਗ੍ਰਹਿ ਵਿਖੇ ਉਹਨਾਂ ਦੇ ਹੈੱਡ ਆਫਿਸ ਬੈਠੇ ਹਾਂ।
ਉੱਚੀ ਬੋਲੋ।
ਅੱਜ ਅਸੀਂ ਸਾਡੇ ਸਮਾਜ ਦੇ ਚਮਕੌਰ ਸਾਹਿਬ ਤੋਂ, ਰੋਪੜ ਤੋਂ ਔਰ ਲੁਧਿਆਣੇ ਤੋਂ ਔਰ ਕਪੂਰਥਲੇ ਤੋਂ ਕਾਫੀ ਜੋ ਮਹਿਰਾ ਸਮਾਜ ਨਾਲ ਸੰਬੰਧਿਤ ਕਾਰਕੁਨ ਆ, ਜੋ ਕਿ ਕਾਫੀ ਸਮੇਂ ਤੋਂ ਕਾਂਗਰਸ ਪਾਰਟੀ ਦੇ ਕੰਮ ਆਪਣੇ ਜ਼ਮੀਨੀ ਪੱਧਰ 'ਤੇ ਕੰਮ ਕਰ ਰਹੇ ਆ, ਉਹ ਸਾਰੇ ਨੂੰ ਅਸੀਂ ਇਕੱਤਰ ਹੋ ਕੇ ਇੱਕ ਡੈਲੀਗੇਸ਼ਨ ਦੇ ਰੂਪ ਵਿੱਚ ਅੱਜ ਅਸੀਂ ਚੇਅਰਮੈਨ ਸਾਹਿਬ ਕੋਲ ਆਏ ਹਾਂ। ਤੇ ਚੇਅਰਮੈਨ ਸਾਹਿਬ ਨੇ ਸਾਡੇ ਸਾਰੇ ਜਿੰਨੇ ਵੀ ਆਪਣੇ ਲੋਕ ਆਏ ਆ ਸਮਾਜ ਦੇ, ਉਹਨਾਂ ਨੂੰ, ਜਿਹਦੇ ਵਿੱਚ ਗੁਰਜੀਤ ਸਿੰਘ ਮਹਿਰਾ, ਰਿਟਾਇਰ LIC department ਚੋਂ, ਉਹਨਾਂ ਨੂੰ ਜਨਰਲ ਸੈਕਟਰੀ ਦਾ ਅਹੁਦਾ ਦਿੱਤਾ ਜੀ ਤੇ ਪ੍ਰਿੰਸੀਪਲ ਰਾਜਕੁਮਾਰ ਮਹਿਰਾ ਜੀ, ਇਹਨਾਂ ਨੂੰ ਸੈਕਟਰੀ ਪੰਜਾਬ ਮਿਨੋਰਟੀ ਸੈੱਲ ਦੇ ਆਪਣੇ ਇਹਨਾਂ ਨੂੰ ਨੋਮੀਨੇਟ ਕੀਤਾ ਹੈ। ਔਰ ਰੋਪੜ ਦੇ ਚਮਕੌਰ ਸਾਹਿਬ ਜਿਹੜੀ ਹੈਗੀ ਹੈ ਵਿਧਾਨ ਸਭਾ ਹਲਕਾ ਤੇ ਬਲਾਕ ਵਿੱਚ, ਉਹਦੇ ਵਿੱਚ ਚਮਕੌਰ ਸਾਹਿਬ ਦੇ ਜਿੰਨੀ ਟੀਮ ਤਿਆਰ ਕੀਤੀ ਆ, ਉਹ ਸਾਰਿਆਂ ਨੂੰ ਮਤਲਬ ਅੱਜ ਨਿਯੁਕਤੀ ਪੱਤਰ ਦੇ ਆਪਣੇ ਤਿਆਰ ਕਰਤੇ ਆ, ਜਿਨ੍ਹਾਂ ਨੂੰ ਆਉਂਦੇ ਕੁਝ ਦਿਨਾਂ ਵਿੱਚ ਸਾਡੇ ਰਾਸ਼ਟਰੀ ਚੇਅਰਮੈਨ ਇਮਰਾਨ ਪ੍ਰਤਾਪਗੜ੍ਹੀ ਜੀ, ਮਿਨੋਰਟੀ ਸੈੱਲ ਦੇ ਮੈਂਬਰ ਪਾਰਲੀਮੈਂਟ ਅਤੇ ਚੇਅਰਮੈਨ ਪੰਜਾਬ ਚੌਧਰੀ ਦਿਲਾਵਰ ਖਾਨ ਮੁਹੰਮਦ ਖਾਨ ਜੀ, ਇਹ ਉੱਥੇ ਰਾਜਾ ਵੜਿੰਗ ਸਾਹਿਬ, ਪ੍ਰਤਾਪ ਸਿੰਘ ਬਾਜਵਾ, ਇਹ ਕਾਂਗਰਸ ਭਵਨ ਚੰਡੀਗੜ੍ਹ ਵਿੱਚ ਨਿਯੁਕਤੀ ਪੱਤਰ ਇਹ ਸਾਰਿਆਂ ਨੂੰ ਦਿੱਤੇ ਜਾਣਗੇ।
ਅੱਜ ਦੀ ਮੀਟਿੰਗ ਦਾ ਕੀ ਏਜੰਡਾ ਸੀ ਤੁਹਾਡਾ ਜੀ?
ਅਸੀਂ ਇਹਨਾਂ ਸਾਰਿਆਂ ਸਾਡੇ ਵੱਲੋਂ, ਸਾਡੇ ਸਮਾਜ ਵੱਲੋਂ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਇਹਨਾਂ ਨੇ ਸਾਡੇ ਸਮਾਜ ਦੀ ਆਵਾਜ਼ ਸੈਂਟਰ ਤੱਕ ਪਹੁੰਚਾਈ ਹੈ ਔਰ ਸਾਡੇ ਸਮਾਜ ਨੂੰ 75 ਸਾਲ ਵਿੱਚ ਜਿੱਥੇ ਨਹੀਂ ਕੋਈ ਕਿਸੇ ਨੇ ਪੁੱਛਿਆ ਸੀਗਾ, ਕਿਸੇ ਪਾਰਟੀ ਨੇ ਕੋਈ ਸਾਨੂੰ ਨੁਮਾਇੰਦਗੀ ਦਿੱਤੀ ਸੀ, ਤੇ ਅੱਜ ਮਤਲਬ ਦਿਲਾਵਰ ਖਾਨ, ਚੌਧਰੀ ਦਿਲਾਵਰ ਖਾਨ ਜੀ ਦੇ ਰਹਿਨੁਮਾਈ ਹੇਠ ਅਸੀਂ ਇਹਨਾਂ ਦੇ ਨਾਲ ਕੰਮ ਕਰਾਂਗੇ ਔਰ ਇਹ ਸਾਡੇ ਸਮਾਜ ਨੂੰ ਉੱਚਾ ਚੁੱਕਣ ਵਾਸਤੇ ਸੈਂਟਰ ਤੱਕ ਸਾਡੀ ਗੱਲ ਨੂੰ ਪਹੁੰਚਾ ਰਹੇ ਆ। ਅਸੀਂ ਇਹਨਾਂ ਦਾ ਬਹੁਤ ਤਹਿ ਦਿਲੋਂ ਸਮਾਜ ਵੱਲੋਂ, ਮਹਿਰਾ ਸਮਾਜ ਵੱਲੋਂ ਔਰ ਜਿੰਨੇ ਸਾਡੇ ਹੋਰ ਲੋਕ ਆਪਣੇ ਵਰਕਰ ਆ, ਅਸੀਂ ਉਹਨਾਂ ਨੂੰ ਤੇ ਇਹਨਾਂ ਦਾ ਧੰਨਵਾਦ ਕਰਦੇ ਹਾਂ।
ਠੀਕ ਹੈ ਸਰ, ਤੁਹਾਡਾ ਜੀ?
ਮੇਰਾ ਨਾਮ ਦਿਲਬਰ ਮੁਹੰਮਦ ਖਾਨ, ਚੇਅਰਮੈਨ ਘੱਟ ਗਿਣਤੀ ਪੰਜਾਬ ਕਾਂਗਰਸ। ਮਿਨੋਰਟੀ ਡਿਪਾਰਟਮੈਂਟ ਦਾ ਜਿਹੜਾ ਸਾਡਾ ਆਲ ਇੰਡੀਆ ਦਾ ਚੇਅਰਮੈਨ ਨੇ, ਉਹ ਇਮਰਾਨ ਪ੍ਰਤਾਪਗੜ੍ਹੀ ਜੀ। ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਮਿਨੋਰਟੀ ਡਿਪਾਰਟਮੈਂਟ ਦਾ ਮੈਂ ਚੇਅਰਮੈਨ ਹਾਂ। ਔਰ ਕਾਫੀ ਸਮਿਆਂ ਤੋਂ ਸਰਕਾਰਾਂ ਵੀ ਚਲਾਈਆਂ, ਦੇਖੀਆਂ ਵੀ, ਹੰਢਾਈਆਂ ਵੀ, ਤੇ ਉਸ ਟਾਈਮ ਪੰਜਾਬ ਦੇ ਵਿੱਚ ਮਿਨੋਰਟੀ ਡਿਪਾਰਟਮੈਂਟ ਦਾ ਕੋਈ ਨਾਂ ਨਹੀਂ ਸੀ ਹੁੰਦਾ। ਪਰ ਜਿਸ ਟਾਈਮ ਸਾਡਾ ਇਹ ਮਿਨੋਰਟੀ ਡਿਪਾਰਟਮੈਂਟ ਦਾ ਇੱਕ ਸੈੱਲ ਮੰਨਿਆ ਜਾਂਦਾ ਸੀ, ਅੱਜ ਉਹਨੂੰ ਰਾਹੁਲ ਜੀ ਨੇ, ਕਾਂਗਰਸ ਪਾਰਟੀ ਨੇ, ਸੋਨੀਆ ਜੀ ਨੇ ਉਹਨੂੰ ਡਿਪਾਰਟਮੈਂਟ ਦਾ ਇੱਕ ਹਿੱਸਾ ਬਣਾਇਆ। ਕਾਂਗਰਸ ਪਾਰਟੀ ਨੇ ਵਿਭਾਗ ਬਣਾਤਾ। ਜਿਵੇਂ ਅਸੀਂ ਮਿਨਿਸਟਰ ਹੁੰਦੇ ਹਾਂ, ਮਿਨਿਸਟਰ ਦਾ ਵਿਭਾਗ ਹੁੰਦਾ, ਉਹਦਾ ਸਾਨੂੰ ਇੱਕ ਮਾਣ ਸਨਮਾਨ ਮਿਲਿਆ ਕਿ ਅਸੀਂ ਡਿਪਾਰਟਮੈਂਟ ਬਣਿਆ ਹੈ ਸਾਡਾ।
ਹਾਂਜੀ।
ਹੁਣ ਇਹ ਫਰੰਟਲ ਆਰਗੇਨਾਈਜੇਸ਼ਨ ਦੇ ਵਿੱਚ ਕਨਵਰਟ ਹੋਣ ਜਾ ਰਿਹਾ ਹੈ।
ਅੱਜ ਦੀ ਸਰ ਜਿਹੜੀ ਮੀਟਿੰਗ ਸੀ, ਉਹਦਾ ਏਜੰਡਾ ਕੀ ਸੀ ਅੱਜ ਦੀ ਮੀਟਿੰਗ ਦਾ?
ਅੱਜ ਦੀ ਮੀਟਿੰਗ ਦਾ ਮੇਨ ਏਜੰਡਾ ਇਹ ਸੀ ਕਿ ਪੰਜਾਬ ਦੇ ਵਿੱਚ ਅੱਜ ਤੱਕ 75 ਸਾਲ ਹੋ ਗਏ ਨੇ, 74-75 ਸਾਲ ਹੋ ਗਏ ਨੇ ਦੇਸ਼ ਦੀ ਆਜ਼ਾਦੀ ਜਿਹੜੀ ਹੈਗੀ ਆ ਹੋਈ, ਜਿਸ ਦੇ ਵਿੱਚ ਅੱਜ ਤੱਕ ਮੈਂ ਸਮਝਦਾ ਵੀ ਸਾਡੀਆਂ ਆਪੋਜੀਸ਼ਨ ਪਾਰਟੀਆਂ ਨੇ ਕਦੇ ਵੀ ਕਿਸੇ ਮਹਿਰਾ ਬਰਾਦਰੀ ਦਾ ਨਾਂ ਨਹੀਂ ਲਿਆ, ਨਾ ਕਿਸੇ ਮਹਿਰਾ ਬਰਾਦਰੀ ਨੂੰ ਸਨਮਾਨ ਦਿੱਤਾ। ਇਸ ਕਰਕੇ ਅੱਜ ਸਾਡੀ ਜਿਹੜਾ ਮਿਨੋਰਟੀ ਡਿਪਾਰਟਮੈਂਟ ਆ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ, ਜਿਹਦੇ ਵਿੱਚ ਗੁਰਜੀਤ ਸਿੰਘ ਜੀ ਮਹਿਰਾ, ਵਿਕਰਮਜੀਤ ਸਿੰਘ ਜੀ ਜਨਰਲ ਸੈਕਟਰੀ ਨੇ ਮਹਿਰਾ, ਤੇ ਔਰ ਵਿਕਰਮ ਜੀ ਵੀ ਸੈਕਟਰੀ ਨੇ, ਜਿਹੜੇ ਪ੍ਰਿੰਸੀਪਲ ਨੇ ਉਹ ਪੰਜਾਬ ਦੇ ਸੈਕਟਰੀ ਨੇ ਮਿਨੋਰਟੀ ਡਿਪਾਰਟਮੈਂਟ ਦੇ, ਡਿਪਾਰਟਮੈਂਟ ਦਾ ਹਿੱਸਾ ਬਣੇ ਨੇ, ਜਿਹੜੇ ਕਿ ਐਡਵਾਈਜ਼ਰੀ ਬੋਰਡ ਦੇ ਵਿੱਚ ਇਹਨਾਂ ਨੂੰ ਐਡਜਸਟ ਕੀਤਾ ਗਿਆ। ਤੇ ਇਸ ਕਰਕੇ ਅੱਜ ਅਸੀਂ ਇਹ ਚਾਹੁੰਦੇ ਹਾਂ, ਕਾਫੀ ਲੋਕ ਬਾਹਰ ਜਿਹੜੇ ਹੈਗੇ ਨੇ ਬੈਠੇ ਨੇ, ਜਿਹੜੇ ਕਿ ਵਿਕਰਮਜੀਤ ਸਿੰਘ ਇਹਨਾਂ ਦੀ ਅਗਵਾਈ ਦੇ ਵਿੱਚ, ਮਹਿਰਾ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜੇ ਆਏ ਨੇ ਲੋਕ, ਔਰ ਇਹਨਾਂ ਦਾ ਮੇਨ ਏਜੰਡਾ ਇਹ ਸੀ ਕਿ ਸਾਡੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨੂੰ ਹਮੇਸ਼ਾ ਜਿਤਾਇਆ ਜਾਂਦਾ ਔਰ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨੂੰ ਮਜ਼ਬੂਤ ਕੀਤਾ ਜਾਂਦਾ। ਲੇਕਿਨ ਅੱਜ ਤੱਕ ਮਹਿਰਾ ਬਰਾਦਰੀ ਦੇ ਵਿੱਚ ਕਿਸੇ ਵੀ ਬੰਦੇ ਨੂੰ ਕੋਈ ਸਨਮਾਨ ਨਹੀਂ ਸੀ ਮਿਲਿਆ। ਅੱਜ ਮਿਨੋਰਟੀ ਡਿਪਾਰਟਮੈਂਟ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਇਹਨਾਂ ਨੂੰ ਪੂਰੇ ਸਨਮਾਨ ਦੇ ਨਾਲ ਔਰ ਪੂਰੇ ਸਨਮਾਨ ਦੇ ਨਾਲ, ਪੂਰੀ ਇੱਜ਼ਤ ਦੇ ਨਾਲ ਇਹਨਾਂ ਨੂੰ ਆਪਣੇ ਮੋਢੇ ਨਾਲ ਮੋਢਾ ਲਾ ਕੇ ਔਰ ਇਹਨਾਂ ਨੂੰ ਨਾਲ ਲੈ ਕੇ ਚੱਲੂਗੀ। ਔਰ ਜਿਹੜਾ ਕਿ ਰਾਹੁਲ ਗਾਂਧੀ ਜੀ ਦਾ, ਇਮਰਾਨ ਪ੍ਰਤਾਪਗੜ੍ਹੀ ਜੀ ਦਾ ਆਦੇਸ਼ ਹੈ, ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਨਿਯੁਕਤੀ ਪੱਤਰ ਨੇ ਇਹਨਾਂ ਦੇ, ਉਹ ਕਾਂਗਰਸ ਚੰਡੀਗੜ੍ਹ ਭਵਨ ਦੇ ਵਿੱਚ ਇਮਰਾਨ ਪ੍ਰਤਾਪਗੜ੍ਹੀ ਜੀ ਦੀ ਅਗਵਾਈ ਦੇ ਵਿੱਚ, ਰਾਜਾ ਵੜਿੰਗ ਜੀ ਜਿਹੜੇ ਸਾਡੇ ਪੀਪੀਸੀ ਚੀਫ ਨੇ, ਔਰ ਉਹਨਾਂ ਦੇ ਪ੍ਰੈਜ਼ੀਡੈਂਟ ਸਾਹਿਬ ਦੇ ਅਗਵਾਈ ਦੇ ਵਿੱਚ, ਆਪੋਜੀਸ਼ਨ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੀ ਅਗਵਾਈ ਦੇ ਵਿੱਚ ਔਰ ਕੈਪਟਨ ਸੰਦੀਪ ਸੰਧੂ ਦੀ ਅਗਵਾਈ ਦੇ ਵਿੱਚ ਜਨਰਲ ਸੈਕਟਰੀ ਦੇ, ਤਾਂ ਕਿ ਇਹ ਸਾਰੇ ਪੰਜਾਬ ਨੂੰ ਜਿੰਨੀਆਂ ਲਿਸਟਾਂ ਆਊਟ ਹੋ ਚੁੱਕੀਆਂ ਨੇ, ਉਹਨਾਂ ਦੇ ਜਿਹੜੇ ਨਿਯੁਕਤੀ ਪੱਤਰ ਨੇ ਉਹ ਕਾਂਗਰਸ ਭਵਨ ਦੇ ਵਿੱਚੋਂ ਦਿੱਤੇ ਜਾਣਗੇ। ਔਰ ਇੱਕ ਜਿਹੜੇ ਸੈਂਕੜਿਆਂ ਦੇ ਮੁਤਾਬਕ ਇਹਨਾਂ ਦੇ ਨਾਲ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਕੁਝ ਵਰਕਰ ਨੇ, ਉਹ ਵੀ ਕਾਂਗਰਸ ਪਾਰਟੀ ਜੁਆਇਨ ਕਰਨਗੇ ਔਰ ਕੁਝ ਲੋਕ ਬੀਜੇਪੀ ਦੇ ਵਿੱਚ ਨੇ, ਉਹ ਵੀ ਕਾਂਗਰਸ ਪਾਰਟੀ ਜੁਆਇਨ ਕਰਨਗੇ। ਜਿਵੇਂ ਪਿਛਲੇ ਦਿਨੀ ਸਾਡੀ ਦਿੱਲੀ ਮੀਟਿੰਗ ਹੋਈ ਆ, ਉਸ ਮੀਟਿੰਗ ਦੇ ਵਿੱਚ ਵੀ ਇਹ ਤੈਅ ਹੋਇਆ। ਇਹ ਸਾਰਾ ਕੁਝ ਕਰਕੇ ਇੱਕ ਪੰਜਾਬ ਦੇ ਵਿੱਚ ਇਨਸਾਫ ਰੈਲੀ ਰੱਖ ਕੇ, ਜਿਹਦੇ ਵਿੱਚ ਇਮਰਾਨ ਪ੍ਰਤਾਪਗੜ੍ਹੀ ਐਂਡ ਰਾਹੁਲ ਗਾਂਧੀ ਐਂਡ ਸਾਡੇ ਪ੍ਰਭਾਰੀ ਪੰਜਾਬ ਦੇ ਉਹ ਸਾਰੇ ਲੋਕ ਇਕੱਠੇ ਸ਼ਾਮਲ ਹੋ ਕੇ ਇਹਨਾਂ ਨੂੰ ਕਾਂਗਰਸ ਪਾਰਟੀ ਦੇ ਵਿੱਚੋਂ ਇਨਸਾਫ ਦਿੱਤਾ ਜਾਊਗਾ, ਜੋ ਇਹ ਮੰਗ ਰਹੇ ਨੇ। ਸਾਰੀਆਂ ਮੰਗਾਂ ਦੇ ਉੱਤੇ ਕਾਂਗਰਸ ਪਾਰਟੀ ਬੜੀ ਗੰਭੀਰਤਾ ਦੇ ਨਾਲ ਇਹਦੇ ਤੇ ਵਿਚਾਰ ਕਰ ਰਹੀ ਆ, ਤਾਂ ਕਿ ਜਿਹੜਾ ਕਿ ਜਲਦੀ ਹੀ ਓਪਨ ਸਾਹਮਣੇ ਆ ਜਾਊਗਾ।
ਮਹਿਰਾ ਬਰਾਦਰੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮਹਿਰਾ ਬਰਾਦਰੀ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਹੁਣ ਤੱਕ ਜੋ 74 75 ਸਾਲ ਦੇ ਵਿੱਚ ਹੋਇਆ ਤੇ ਉਹਦੇ ਵਿੱਚ ਜਿਹੜੀ ਮਿਨੋਰਟੀ ਡਿਪਾਰਟਮੈਂਟ ਆ, ਅਸੀਂ ਕੋਸ਼ਿਸ਼ ਕੀਤੀ ਮਹਿਰਾ ਬਰਾਦਰੀ ਨੂੰ ਉੱਪਰ ਲੈ ਕੇ ਜਾਣ ਦੀ, ਲੇਕਿਨ ਅੱਜ ਬਿਕਰਮਜੀਤ ਸਿੰਘ ਮਹਿਰਾ, ਜਿਨ੍ਹਾਂ ਨੇ ਪੰਜਾਬ ਦੀ ਕਮਾਂਡ ਚੱਕੀ ਹੈ, ਜਿਨ੍ਹਾਂ ਨੇ ਪੰਜਾਬ ਦੀ ਆਵਾਜ਼ ਨੂੰ ਬੁਲੰਦ ਕੀਤਾ, ਉਹਨਾਂ ਨੇ ਉੱਤਰ ਪ੍ਰਦੇਸ਼ ਦੇ ਵਿੱਚ ਵੀ, ਕਰਨਾਟਕਾ 'ਚ ਵੀ, ਉਹਨਾਂ ਨੇ ਦੂਸਰੀਆਂ ਸਟੇਟਾਂ ਦੇ ਵਿੱਚ ਵੀ ਜਾ ਕੇ ਮਹਿਰਾ ਬਰਾਦਰੀ ਦਾ ਨਾਮ ਉੱਚਾ ਕੀਤਾ ਔਰ ਜਿਸ ਦੀ ਸਿਫਤ ਪ੍ਰਿਅੰਕਾ ਗਾਂਧੀ ਜੀ ਨੇ ਵੀ ਕੀਤੀ ਆ। ਇਹਨਾਂ ਨੂੰ AICC ਦਾ ਮੈਂਬਰ ਵੀ ਪਾਇਆ ਔਰ ਮੈਂ ਇਹਨਾਂ ਨੂੰ ਉਸ ਨਜ਼ਰਾਂ ਨਾਲ ਦੇਖਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀਆਂ 5 ਤੋਂ 6 ਸੀਟਾਂ ਨੇ, ਉਹ ਮਿਨੋਰਟੀ ਡਿਪਾਰਟਮੈਂਟ ਦਾ ਹੱਕ ਬਣਦਾ, ਉਹ ਇਨਸਾਫ ਰੈਲੀ ਦੇ ਵਿੱਚ ਅਸੀਂ ਲੈ ਕੇ ਹਟਾਂਗੇ। ਕਾਂਗਰਸ ਪਾਰਟੀ ਔਰ ਸਾਰਿਆਂ ਨੂੰ ਸਨਮਾਨਿਤ ਦਊਗੀ। ਇਹ ਵਹਿਮ ਕੱਢ ਦੇਣ ਵੀ ਤਾਂ ਕਿ ਇਹ ਜਿਹੜੇ ਵੱਡੇ ਲੋਕ ਨੇ ਔਰ ਉਹ ਵਹਿਮ ਕੱਢ ਦੇਣ ਵੀ ਕਾਂਗਰਸ ਪਾਰਟੀ ਦੇ ਵਿੱਚ ਪੈਸੇ ਨੂੰ ਟਿਕਟ ਮਿਲਦੀ ਆ। ਪੈਸੇ ਨੂੰ ਟਿਕਟ ਨਹੀਂ ਮਿਲਦੀ, ਤਾਂ ਕਿ 75 ਸਾਲ ਦੇ ਵਿੱਚ ਕਿਹਨੇ ਕਿਹਨੂੰ ਪੈਸਾ ਦਿੱਤਾ ਸੀ? ਇਸ ਬਰਾਦਰੀਆਂ ਨੇ ਔਰ ਸਾਰੇ ਲੀਡਰਾਂ ਨੂੰ ਸਪੋਰਟ ਕਰਕੇ ਉਹਨਾਂ ਨੂੰ ਮਿਨਿਸਟਰ, ਵਜ਼ੀਰ ਬਣਾਇਆ, ਸਰਕਾਰਾਂ ਬਣਾਈਆਂ। ਤਾਂ ਅੱਜ ਸਾਡੇ ਬੱਚਿਆਂ ਦਾ ਵੀ ਹੱਕ ਬਣਦਾ ਤਾਂ ਕਿ ਕਾਂਗਰਸ ਪਾਰਟੀ ਦੇ ਵਿੱਚੋਂ ਨੁਮਾਇੰਦਗੀ ਲੈ ਕੇ ਅੱਗੇ ਵੱਧ ਕੇ ਤਾਂ ਕਿ ਆਪਣੇ ਆਪਣੇ ਸਮਾਜ ਦਾ ਵਿਕਾਸ ਹੋਵੇ, ਤਾਂ ਕਿ ਕਿਸੇ ਦੀ ਕੋਈ ਗੁਲਾਮੀ ਨਾ ਕਰਨੀ ਪਵੇ ਪਾਰਟੀ ਨੂੰ। Thank.